ਹਾਂਜੀ ਪਿਆਰੇ ਬੱਚਿਓ, ਆਪ ਅੱਜ ਦੀ ਕਹਾਣੀ ਝੜੀ। ਸਾਉਣ ਦੀ ਕਾਲੀ ਘਟਾ ਚੜ੍ਹ ਕੇ ਆਈ। ਸਾਰੇ ਪਾਸੇ ਖੁਸ਼ੀ ਦੀ ਲਹਿਰ ਦੌੜ ਗਈ। ਦੇਖਦੇ ਹੀ ਦੇਖਦੇ ਮੀਂਹ ਵਰ੍ਹਨਾ ਸ਼ੁਰੂ ਹੋ ਗਿਆ ਤੇ ਠੰਡੀ ਹਵਾ ਚੱਲ ਪਈ। ਬੱਚੇ ਜੋ ਪਹਿਲਾਂ ਹੁਮਸ ਭਰੀ ਗਰਮੀ ਨਾਲ ਤਰਾਹ-ਤਰਾਹ ਕਰ ਰਹੇ ਸਨ, ਮੀਂਹ ਆਉਣ ਤੋਂ ਬਾਹਰ ਤੋਂ ਬਾਅਦ ਘਰੋਂ ਬਾਹਰ ਨਿਕਲ ਕੇ ਮੀਂਹ ਦੇ ਪਾਣੀ 'ਚ ਨਹਾਉਣ ਲੱਗ ਪਏ। ਕੁਝ ਬੱਚਿਆਂ ਨੇ ਕਾਗਜ਼ ਦੀਆਂ ਕਿਸ਼ਤੀਆਂ ਵਿੱਚ ਪਾਣੀ ਕਿਸ਼ਤੀਆਂ ਪਾਣੀ ਵਿੱਚ ਚਲਾ ਕੇ ਖੇਡਣਾ ਸ਼ੁਰੂ ਕਰ ਦਿੱਤਾ। ਮੀਂਹ ਕੁਝ ਘੰਟੇ ਪੈਣ ਤੋਂ ਬਾਅਦ ਰੁਕ ਗਿਆ। ਅਸਮਾਨ ਵਿੱਚ ਇੱਕ ਸਤਰੰਗੀ ਪੀਂਘ ਬਣ ਗਈ। ਇਹ ਮਨਮੋਹਕ ਸਤਰੰਗੀ ਪੀਂਘ ਸਾਰੇ ਬੱਚਿਆਂ ਦਾ ਧਿਆਨ ਆਪਣੇ ਵੱਲ ਖਿੱਚ ਰਹੀ ਸੀ। ਬੱਚੇ ਟਿਕਟਿਕੀ ਲਗਾਈ ਸਤਰੰਗੀ ਪੀਂਘ ਵੱਲ ਦੇਖ ਰਹੇ ਸੀ। ਬੱਚੇ ਬੱਦਲਾਂ ਨੂੰ ਪੁੱਛ ਰਹੇ ਸਨ ਕਿ ਤੁਹਾਡੇ ਕੋਲ ਇੰਨੇ ਰੰਗ ਕਿੱਥੋਂ ਆਏ? ਹਾਂਜੀ, ਆਪਾਂ ਹੁਣ ਜਿਹੜਾ ਪਾਠ ਅਭਿਆਸ ਕਰਨਾ ਹੈ, ਇਹਦੇ ਵਿੱਚ ਪਹਿਲਾ ਪ੍ਰਸ਼ਨ ਹੈ, ਹੇਠਾਂ ਦਿੱਤੀਆਂ ਧੁਨੀਆਂ ਨੂੰ ਜੋੜੋ ਅਤੇ ਉਹਨਾਂ ਨਾਲ ਸ਼ਬਦ ਬਣਾਓ। ਪਹਿਲਾ ਆਪਣੇ ਕੋਲੇ ਆ ਗਿਆ ਕਾ ਜੋੜ ਲੀ, ਕਾਲੀ। ਫਿਰ ਆਪਣੇ ਕੋਲੇ ਸ਼ਬਦ ਆ ਗਿਆ ਬ ਜੋੜ ਚੇ, ਬੱਚੇ। ਸ਼ੂ ਜੋੜ ਰੂ, ਸ਼ੁਰੂ। ਦੂਸਰਾ ਪ੍ਰਸ਼ਨ ਹੈ, ਹੇਠਾਂ ਦਿੱਤੇ ਸ਼ਬਦਾਂ ਵਿੱਚੋਂ ਗਲਤ ਲਿਖੇ ਸ਼ਬਦ ਠੀਕ ਕਰੋ। ਖੁਸ਼ੀ ਦੇ ਵਿੱਚ ਜਿਹੜਾ ਸ਼ਬਦ ਸੀਗਾ ਸਾਡਾ, ਇਹ ਸ ਪੈਰ ਬਿੰਦੀ ਪਾਉਣੀ ਸੀ, ਖੁਸ਼ੀ। ਪੀਂਘ ਤੇ ਬਿੰਦੀ ਪਾਉਣੀ ਸੀ। ਅਸਮਾਨ ਦੇ ਵਿੱਚ ਅਸਮਾਨ, ਆਸਮਾਨ ਨਹੀਂ ਹੁੰਦਾ। ਅਗਲਾ ਆਪਣਾ ਹੈਗਾ ਖੇਡਣਾ, ਨਾਲੇ ਕੰਨਾ। ਤੀਸਰਾ ਪ੍ਰਸ਼ਨ ਬਣ ਗਿਆ, ਕਵਰਗ ਅਤੇ ਚਵਰਗ ਅੱਖਰਾਂ ਤੋਂ ਸ਼ੁਰੂ ਹੋਣ ਵਾਲੇ ਸ਼ਬਦ ਲਿਖਣੇ ਆ। ਕਵਰਗ ਦਾ ਮਤਲਬ ਹੁੰਦਾ ਹੈ ਕ, ਖ, ਗ, ਘ, ң, ਜਿਵੇਂ ਕੁੱਤਾ, ਖੰਭ, ਗਊ, ਘੋੜਾ। ਅਤੇ ਚਵਰਗ 'ਚ ਹੁੰਦਾ ਚ, ਛ, ਜ, ਝ, ञ, ਹੈਂ, ਚਿੜੀ, ਛਤਰੀ, ਜੁੱਤੀ, ਝਾੜੂ ਅਤੇ ञ ਖਾਲੀ ਹੁੰਦਾ। ਚੌਥਾ ਪ੍ਰਸ਼ਨ ਪੁੱਤਰ ਆਪਣਾ ਬਣ ਗਿਆ, ਹੇਠ ਦਿੱਤੇ ਅੱਖਰਾਂ ਨੂੰ ਮਿਲਾ ਕੇ ਸ਼ਬਦ ਬਣਾਉਣੇ ਆ, ਜਿਵੇਂ ਬ ਚ ਅ, ਚੱਚੇ ਕੰਨਾ ਬਣ ਗਿਆ ਬਚਾ। ਸਤਰੰਗ, ਸਤਰੰਗੀ ਹੈ। ਨਹਾਉਣ, ਹਾਹੇ ਕੰਨਾ ਨਹਾਉਣ। ਅਗਲਾ ਪ੍ਰਸ਼ਨ ਬਣ ਗਿਆ, ਹੇਠਾਂ ਦਿੱਤੇ ਸ਼ਬਦਾਂ ਨਾਲ ਵਾਕ ਬਣਾਉਣੇ ਆ। ਮੀਂਹ ਆ ਗਿਆ ਹੈ, ਕਾਗਜ਼ 'ਤੇ ਲਿਖੋ, ਬੱਦਲ ਛਾ ਗਏ ਹਨ। ਅਗਲਾ ਆਪਣਾ ਪੰਜਵਾਂ ਪ੍ਰਸ਼ਨ ਬਣ ਗਿਆ ਮਾਈ ਡੀਅਰ ਪੁੱਤਰ, ਹਾਂ, ਛੇਵਾਂ ਪ੍ਰਸ਼ਨ ਹੈ ਪੁੱਤ, ਮੀਂਹ ਪੈ ਰਿਹਾ ਹੈ, ਬੱਚੇ ਗਲੀ ਵਿੱਚ ਖੇਡ ਰਹੇ ਹਨ, ਕਿਤਾਬ ਉਹ ਕਿਤਾਬ ਪੜ੍ਹ ਰਿਹਾ ਹੈ। ਇਸ ਦੇ ਨਾਲ ਆਪਣੀ ਅੱਜ ਦੀ ਕਹਾਣੀ ਖਤਮ ਹੁੰਦੀ ਹੈ। ਅਗਲੀ ਕਹਾਣੀ ਨਾਲ ਆਪਾਂ ਫੇਰ ਮਿਲਾਂਗੇ, ਤਦ ਤੱਕ ਲਈ ਧੰਨਵਾਦ। ਹਾਂਜੀ।